ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਕੱਲ੍ਹ ਜਿਵੇਂ ਕਿ FMD ਦੀ ਬਿਮਾਰੀ ਬਹੁਤ ਜ਼ਿਆਦਾ ਚੱਲ ਰਹੀ ਆ ਦੋਸਤੋ, ਉਸ ਦੇ ਰੋਕਥਾਮ ਬਾਰੇ ਆਪਾਂ ਜਿੰਨੀ ਕੁ ਨੌਲੇਜ ਰੱਖਦੇ ਹਾਂ, ਉਨੀ ਕੁ ਜਾਣਕਾਰੀ ਤੁਹਾਡੇ ਸਾਹਮਣੇ ਸ਼ੇਅਰ ਕਰਾਂਗੇ। ਦੋਸਤੋ, ਜਿੱਦਾਂ ਕਿ ਆਪਾਂ ਅੱਜ ਇਹ ਪੂਰਾ ਫਰਸ਼ ਅੰਦਰੋਂ ਬਾਹਰੋਂ ਦੇਖੋ ਜੀ, ਅੰਦਰੋਂ ਬਾਹਰੋਂ ਪੂਰਾ ਧੋ ਕੇ ਲਾਲ ਲਾਲ ਦਵਾਈ ਦਾ ਛਿੜਕਾਅ ਕੀਤਾ ਗਾ ਜੀ ਇਹਦੇ ਉੱਪਰ, ਤੇ ਲਾਲ ਦਵਾਈ ਨਾਲ ਦੁਬਾਰੇ ਧੋਤਾ ਗਾ। ਜਿੰਨਾ ਚਿਰ ਆਪਣੇ ਪਸ਼ੂਆਂ ਦੀ ਇਹ ਬਿਮਾਰੀ ਚੱਲ ਰਹੀ ਹੈ, ਤਾਂ ਤੁਸੀਂ ਵੱਧ ਤੋਂ ਵੱਧ ਹਫ਼ਤੇ 'ਚ ਦੋ ਵਾਰਾਂ ਆਪਣੇ ਫਰਸ਼ ਨੂੰ ਧੋਵੋ ਤੇ ਲਾਲ ਦਵਾਈ ਦਾ ਇਸਤੇਮਾਲ ਕਰੋ। ਤੇ ਦੂਜਾ, ਜਿਹੜੇ ਕਿ ਪਸ਼ੂਆਂ ਦੇ ਖੁਰ ਸਾਫ਼ ਕਰਕੇ ਚੰਗੀ ਤਰ੍ਹਾਂ, ਜਿੱਦਾਂ ਕਿ ਆਹ ਖੁਰ ਸਾਫ਼ ਕੀਤੇ ਹੋਏ ਨੇ, ਇਹਨਾਂ ਵਿੱਚ ਚੰਗੀ ਤਰ੍ਹਾਂ ਲਾਲ ਦਵਾਈ ਦਾ ਇਸਤੇਮਾਲ ਕਰੋ। ਤੇ ਨਾਲ ਹੀ ਦੋਸਤੋ, ਇੱਕ ਹੋਰ ਤੁਹਾਨੂੰ ਦੱਸ ਦਈਏ ਕਿ ਜਿਵੇਂ ਪੀਣ ਵਾਲੇ ਪਾਣੀ ਦੀ ਡੱਗੀ ਬਣੀ ਹੋਈ ਹੈ, ਇਹ ਦੇਖੋ ਆਪਾਂ ਨੇ ਪੂਰੀ ਚੰਗੀ ਤਰ੍ਹਾਂ ਸਾਫ਼ ਕੀਤੀ ਹੈ ਜੀ। ਇਹਦੇ ਵਿੱਚ ਹੁਣ ਆਪਣੇ ਲਾਲ ਦਵਾਈ ਦਾ ਵੀ ਇਸਤੇਮਾਲ ਕੀਤਾ ਹੈਗਾ। ਤੁਸੀਂ ਵੱਧ ਤੋਂ ਵੱਧ ਆਪਣੇ ਫਾਰਮ ਦੇ ਵਿੱਚ ਲਾਲ ਦਵਾਈ ਦਾ ਇਸਤੇਮਾਲ ਕਰੋ। ਤੇ ਦੋਸਤੋ, ਇਨਸਾਨ ਦਾ ਕੰਮ ਆ ਮਿਹਨਤ ਕਰਨਾ, ਦੇਣਾ ਕਰਨਾ ਉਸ ਭਗਵਾਨ ਦੇ ਸਹਾਰੇ ਆ। ਜਿੰਨੀ ਕੁ ਆਪਾਂ ਨੌਲੇਜ ਰੱਖਦੇ ਹਾਂ ਵੀਰੋ, ਉਨੀ ਕੁ ਆਪਾਂ ਤੁਹਾਡੇ ਸਾਹਮਣੇ ਸ਼ੇਅਰ ਜ਼ਰੂਰ ਕਰਦੇ ਰਹਿੰਦੇ ਹਾਂ। ਤੁਸੀਂ ਆਪਣੇ ਪਸ਼ੂਆਂ ਦੇ ਵਿੱਚ ਪੇਟ ਦੇ ਕੀੜਿਆਂ ਵਾਲੀ ਦਵਾਈ ਦਾ ਵੀ ਇਸਤੇਮਾਲ ਕਰਿਆ ਕਰੋ। ਜਿੱਦਾਂ ਕਿ 6 ਮਹੀਨੇ, ਜ਼ਿਆਦਾ ਨਹੀਂ ਮੈਂ ਕਹਿੰਦਾ, ਸਾਲ 'ਚ ਦੋ ਵਾਰਾਂ ਪੇਟ ਦੇ ਕੀੜਿਆਂ ਦੀ ਦਵਾਈ ਜ਼ਰੂਰ ਦੇਣੀ ਚਾਹੀਦੀ ਆ। ਤੇ ਨਾਲ ਰੈਗੂਲਰ ਦੇ ਵਿੱਚ ਕੋਈ ਵੀ ਕਿਸੇ ਕੰਪਨੀ ਦਾ, ਮੈਂ ਇਹ ਨਹੀਂ ਕਹੂੰਗਾ ਵੀ ਇਹ ਮਿਨਰਲ ਮਿਕਸਚਰ, ਮਿਨਰਲ ਮਿਕਸਚਰ ਜ਼ਰੂਰ ਇਸਤੇਮਾਲ ਕਰਨਾ ਚਾਹੀਦਾ ਗਾ ਦੋਸਤੋ। ਨਾਲੇ ਤੁਹਾਨੂੰ ਇੱਕ ਹੋਰ ਜਾਣਕਾਰੀ ਦੱਸ ਦਈਏ ਕਿ ਦੇਸੀ ਫਾਰਮੂਲਾ, ਜਿੱਦਾਂ ਕਿ ਹੁਣ ਅੱਗੇ ਨਿੰਮ ਫੁੱਟਣੇ ਨੇ, ਤਾਂ ਤੁਸੀਂ ਹਫ਼ਤੇ 'ਚ ਦੋ ਵਾਰਾਂ ਪਸ਼ੂਆਂ ਨੂੰ ਆਪਣੇ ਨੂੰ ਨਿੰਮ ਵੀ ਪਾ ਸਕਦੇ ਹੋ, ਕਿਉਂਕਿ ਜਿੰਨਾ ਆਪਾਂ ਆਪਣੇ ਫਾਰਮ ਦੇ ਵਿੱਚ ਆਪਣੇ ਪਸ਼ੂਆਂ ਤੇ ਧਿਆਨ ਦੇਵਾਂਗੇ, ਉਨਾ ਹੀ ਆਪਣੇ ਪਸ਼ੂਆਂ ਦੇ ਵਿੱਚ ਵਾਧਾ ਹੋਊਗਾ। ਦੋਸਤੋ, ਕਦੋਂ ਵੀ ਤੁਸੀਂ ਦੇਖੋਗੇ ਆਪਣੀ ਵੀਡੀਓ ਦੇ ਵਿੱਚ ਪਸ਼ੂਆਂ ਤੁਹਾਨੂੰ ਆਰਾਮ ਕਰਦੇ ਹੀ ਮਿਲਣਗੇ। ਕਿਉਂ? ਇਹਨਾਂ ਨੂੰ ਜਿੰਨੀ ਆਪਾਂ ਸਾਫ਼ ਸਫਾਈ, ਜਿੰਨੀ ਸਾਂਭ ਸੰਭਾਲ ਦੇ ਪਾਲਣ ਪੋਸ਼ਣ ਕਰਾਂਗੇ, ਉਨੀ ਹੀ ਪਸ਼ੂ ਆਪਾਂ ਨੂੰ ਵਾਧਾ ਕਰਨਗੇ। ਤੁਸੀਂ ਦੇਖ ਸਕਦੇ ਹੋ, ਆਪਾਂ ਜਦੋਂ ਵੀ ਵੀਡੀਓ ਪਾਉਂਦੇ ਹਾਂ, ਤਕਰੀਬਨ 60% ਆਪਣੇ ਪਸ਼ੂ ਬੈਠੇ ਹੀ ਹੁੰਦੇ ਨੇ, ਤੇ ਇਸੇ ਕਰਕੇ ਆਪਾਂ ਵੀਡੀਓ ਸ਼ਾਰਟ ਹੀ ਬਣਾਉਂਦੇ ਆ। ਜਿੰਨੀ ਕੁ ਵੀਡੀਓ ਦੇ ਵਿੱਚ ਗੱਲ ਕਰਨ ਵਾਲੀ ਹੁੰਦੀ ਆ, ਉਨੀ ਕੁ ਹੀ ਤੁਹਾਡੇ ਨਾਲ ਸ਼ੇਅਰ ਕਰਦੇ ਆ। ਦੋਸਤੋ, ਪਸ਼ੂ ਚੰਗੀ ਨਸਲ ਦੇ ਤਿਆਰ ਕਰੋ ਤੇ ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।